ਇਹ ਜਿਹੜਾ ਹੈ ਨਾ ਤੀਆ, ਇਹ ਇੱਥੇ ਹੀ ਹਰਬੰਸ ਸਿੰਘ ਖੜਾ ਸੀ। ਤੇਵਰ ਖਾਈ, ਇਹ ਹੈ ਕਾਰ ਸੇਵਾ ਵਾਲਿਆਂ ਦੀ, ਇਹ ਵੀ ਇਸੇ ਖਾਈ ਚ ਨੇ। ਖਾਈ ਚੋਂ ਜੇ ਬਾਹਰ ਨਿਕਲੂਗਾ ਫੇਰ ਬ੍ਰਹਮ ਗਿਆਨ ਹੋਊਗਾ, ਫਲ ਲੱਗੂਗਾ। ਕਾਰ ਸੇਵਾ ਵਾਲਿਆਂ ਦੀ ਕਿਸੇ ਦੀ ਸੇਵਾ ਨੂੰ ਫਲ ਕਿਉਂ ਨਹੀਂ ਲੱਗਿਆ? ਫਲ ਤਾਂ ਗਿਆਨ ਦਾ ਲੱਗਣਾ ਸੀ। Nanak ਗੁਰ ਸੰਤੋਖ ਰੁਖ ਧਰਮ ਫੁੱਲ ਫਲ ਗਿਆਨ। ਉਹਨਾਂ ਨੂੰ Gurbani ਦੀ ਸੋਝੀ ਕਿਉਂ ਨਹੀਂ ਆਈ? ਸੇਵਾ ਨੂੰ ਫਲ ਨਹੀਂ ਲੱਗਿਆ, ਸੇਵਾ ਨੇ ਰਿਐਕਸ਼ਨ ਕਰਤਾ, ਹੰਕਾਰ ਕਰਤਾ। ਹਰਬੰਸ ਨੇ ਇੰਨੇ ਗੁਰਦੁਆਰੇ ਬਣਾਤੇ, ਵਾਹ। ਸੰਗਤ ਔਰ Guru ਦੋਏ ਛੱਡਤੇ, Guru ਦੇ ਨਾਂ ਤੇ ਪੈ ਆਏ, ਸੰਗਤ ਨੇ ਦਿੱਤੇ, ਦੋਹਾਂ ਦਾ ਨਾਂ ਕੱਢ ਕੇ ਹਰਬੰਸ ਦਾ ਨਾਂ ਆ ਗਿਆ। ਹੰਕਾਰ ਦਾ ਰੱਸਾ ਗਲ 'ਚ ਪੈ ਗਿਆ, ਹੰਕਾਰ ਦਾ ਰੱਸਾ ਹਰਬੰਸ ਦੇ ਗਲ 'ਚ ਪੈ ਗਿਆ। ਤੇ ਗਿਆਨ ਦੀ ਡੋਰੀ ਕਿੱਥੋਂ ਪੈਣੀ ਸੀ? ਉਹ ਗਿਆਨ ਦੀ ਡੋਰੀ ਦੀ ਜਗ੍ਹਾ ਹੰਕਾਰ ਵਾਲਾ ਰੱਸਾ ਪੈ ਗਿਆ ਗਲ 'ਚ। ਗਲ ਸੰਗਲ ਘੱਤ, ਵੱਡਾ ਹੋਇਆ ਦੁਨੀਦਾਰ। ਦੁਨੀਆ 'ਚ ਤਾਂ ਵੱਡਾ ਨਾਂ ਹੋ ਗਿਆ, ਦੁਨੀਆ ਨੇ ਤਾਂ ਕਹਿ ਤਾ ਬੱਲਾ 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 ਬਾਬਾ ਹਰਬੰਸ ਸਿੰਘ। ਦੁਨੀਆਦਾਰ ਹੈ, ਦੁਨੀਆ ਹੀ ਵੱਡਾ ਕਹਿੰਦੀ ਹੈ, ਦਰਗਾਹ 'ਚ ਵਡਿਆਈ ਕਬੂਲ ਨਹੀਂ ਉਹਦੀ, ਦਰਗਾਹ 'ਚ ਵੱਡਾ ਨਹੀਂ ਆ। ਵੱਡਾ ਹੋਇਆ ਦੁਨੀਦਾਰ, ਦੁਨੀਆ 'ਚ ਜਸ ਹੈ, ਵੱਡਾ ਮੰਨਦੀ ਹੈ, ਪਰ ਗਲ ਸੰਗਲ ਘੱਤ ਚਲਾਇਆ। ਅੱਗੇ ਕਰਨੀ ਕੀਰਤ ਬਾਚੀ ਹੈ, ਅੱਗੇ ਪਤਾ ਲੱਗੂ ਨਾ ਤੂੰ ਕੀ ਕੀਤਾ, ਤੂੰ ਕੀ ਕੀਤਾ, ਪੈਸਾ ਤੈਂ ਕਮਾ ਕੇ ਲਾਇਆ, ਤੇਰੀ ਕਾਰ ਦਾ ਪੈਟਰੋਲ ਕਿੱਥੋਂ ਆਇਆ? ਜੇ ਤਾਂ ਰੋਟੀ ਖਾਧੀ ਤਾਂ ਉਹ ਵੀ ਨਹੀਂ ਕਮਾਈ। ਜੇ ਨਾ ਕਮਾਈ ਕਾਰ ਤੇਲ ਦੀ, ਚਲੋ ਲੋੜ ਤੀ ਕਾਰ ਦੀ, ਤੈਂ ਆਪਣਾ ਨਾਂ ਕਿਉਂ ਕਿਹਾ ਬਈ ਮੈਂ ਕਰਾਇਆ? Guru ਦਾ ਨਾਂ ਕਿਉਂ ਨਾ ਰੱਖਿਆ? ਸੰਗਤ ਦਾ, Guru ਦੀ ਸੰਗਤ ਦਾ ਨਾਂ ਕਿਉਂ ਨਾ ਰੱਖਿਆ? ਆਪਣਾ ਕਾਤੇ ਹੋ ਗਿਆ? ਕਾਰ ਸੇਵਾ ਵਾਲੇ ਆਪਣੇ ਆਪਣੇ ਨਾਂ ਕਾਤੇ ਲਾਉਂਦੇ ਨੇ? ਇੱਥੋਂ ਪਤਾ ਲੱਗਦਾ ਖਾਈ ਚ ਨੇ ਸਾਰੇ। ਇਹ ਸਤੋਗੁਣ ਦੀ ਖਾਈ ਹੈ, ਦੁਆਏ ਵਾਰ ਕੋਟ ਔਰ ਤੇਵਰ ਖਾਈ। ਔਰ ਇਹਨਾਂ ਦੀ ਸੇਵਾ ਸਾਰਾ ਪ੍ਰਪੰਚ ਹੈ।
ਪ੍ਰਪੰਚ ਰਚਿਆ, ਬਿਰਲੇ ਕਹੀਏ ਨਾਨਕਾ ਜੇ ਨਾ ਰਚੇ ਪ੍ਰਪੰਚ। ਸੇਵਾ ਕਰਨਾ ਵੀ ਪ੍ਰਪੰਚ ਹੈ। ਜੇ ਸੇਵਾ ਕਰਦੇ ਨੇ ਗੱਡੀਆਂ ਤਾਂ ਹੀ ਲਈ ਫਿਰਦੇ ਨੇ ਸੇਵਾ ਵਾਲੇ ਪੈਸੇ ਚੋਂ। ਗੱਡੀਆਂ ਆਪਣੀ ਕਮਾਈ ਚੋਂ ਲੈਣ, ਪੈਟਰੋਲ ਆਪਣੀ ਕਮਾਈ ਦਾ ਖਰਚ ਕਰਨ, ਜੋ ਇੱਕ ਇੱਕ ਪੈਸਾ ਆਉਂਦਾ ਸੇਵਾ ਦਾ ਸੇਵਾ ਚਲਾਉਣ। ਮੰਗਣ ਕਿਉਂ ਜਾਂਦੇ ਨੇ? ਆਪੇ ਆਜੂ ਗੁਰੂ ਦੇ ਨਾਂ ਤੇ, ਤੁਹਾਨੂੰ ਕੀ ਲੋੜ ਹੈ ਜਾਣ ਦੀ? ਤੁਸੀਂ ਬੋਰੀਆਂ ਲੈ ਕੇ ਜਾਂਦੇ ਹੋ, ਡੂਢ ਕੁਇੰਟਲ ਦੀ ਬੋਰੀ ਹੁੰਦੀ ਹੈ, ਤੁਸੀਂ ਕਿਉਂ ਜਾਂਦੇ ਹੋ? ਤੁਹਾਨੂੰ ਕੀ ਲੋੜ ਪਈ ਹੈ? ਕੰਮ ਗੁਰੂ ਦਾ, ਸੰਗਤ ਗੁਰੂ ਦੀ, ਇਹ ਸਭ ਪ੍ਰਪੰਚ ਹੈ, ਕੁਛ ਨਹੀਂ ਇਹਦੇ ਵਿੱਚ ਰੱਖਿਆ ਹੋਇਆ। ਇਹ ਹੈ ਬਿਰਲੇ ਕਹੀਏ ਨਾਨਕਾ ਜੇ ਨਾ ਰਚੈ। ਬਿਰਲੇ ਆ ਕੇ ਇੱਥੇ ਧਰਮ ਦੇ ਵਿੱਚ ਪ੍ਰਪੰਚ ਰਚਨ ਤੋਂ ਕੋਈ ਬਿਰਲਾ ਬਚਦਾ। ਜਿਹੜਾ ਪ੍ਰਪੰਚ ਤੋਂ ਬਚ ਗਿਆ ਉਹ ਗਾਹਾਂ ਜਾਂਦਾ, ਨਹੀਂ ਤਾਂ ਪ੍ਰਪੰਚ ਦੇ ਜਾਲ 'ਚ ਫਸ ਕੇ ਹੀ ਮਰ ਜਾਂਦਾ। ਇਸੇ ਕਰਕੇ ਡੇਰੇ ਬਣਦੇ ਨੇ, ਇਸੇ ਕਰਕੇ ਛਾਉਣੀਆਂ ਬਣ ਰਹੀਆਂ ਨੇ। ਉਹ ਪ੍ਰਪੰਚ ਹੈ ਛਾਉਣੀਆਂ ਵੀ, ਹੋਰ ਕੁਛ ਨਹੀਂ ਹੈ। ਇਹ ਪ੍ਰਪੰਚ ਹੈ, ਛਾਉਣੀਆਂ ਬਣਾਉਣੀਆਂ, ਕੁਛ ਨਹੀਂ ਹੈ। ਹਾਂ, ਇਹ ਆ ਫਿਰ ਉਹ ਗੁਰੂ ਵਾਲੀ ਗੱਲ ਕਰੋ। ਉਹ ਕੀ ਹੈ? ਸੰਤ ਉਬਾਰਨ ਧਰਮ ਚਲਾਵਣ, ਸੰਤ ਉਬਾਰਨ ਦੁਸ਼ਟ ਸਭਨ ਕੋ ਮੂਲ ਉਪਾਰਨ। ਆਹੇ ਕਾਜ ਧਰਾ ਹਮ ਜਨਮੰ, ਸਮਝ ਲਿਓ ਸਾਧੂ ਸਭ ਮਨਮੰ। ਯਾ ਇਹ ਟਾਰਗੇਟ ਤੇ ਕੰਮ ਕਰੋ। ਟਾਰਗੇਟ ਤਾਂ ਹੈ ਨਹੀਂ, ਟਾਰਗੇਟ ਤਾਂ ਪਤਾ ਹੀ ਨਹੀਂ ਵੀ ਟਾਰਗੇਟ ਕੀ ਹੈ। ਉਹ ਟਾਰਗੇਟ ਦੀ ਝੰਡਾ ਬਰਦਾਰੀ ਖਾਲਸੇ ਕੋਲ ਹੈ। ਜਿਹੜਾ ਉਹਨਾਂ ਨੇ ਕੰਮ ਕਰਨਾ ਸੀ ਉਹਦੇ ਵਾਸਤੇ ਪੰਥ ਚਲਾਇਆ ਸੀ, ਇਹ ਚੱਲਦਾ ਰਹੂਗਾ ਤਾਂ ਮੇਰਾ ਟਾਰਗੇਟ ਪੂਰਾ ਹੋਊਗਾ। ਦੁਸ਼ਟ ਸਭ, ਦੁਸ਼ਟ ਕੌਣ ਨੇ? ਜਿਹੜੀਆਂ ਦੂਈਆਂ ਮੱਤਾਂ ਫੈਲਾਉਂਦੇ ਨੇ Gurmat ਦੇ ਖਿਲਾਫ ਵਾਲੇ, ਸਭ ਦੁਸ਼ਟ ਨੇ। ਗੁਰਦੁਆਰਿਆਂ 'ਚ ਸਭ ਦੁਸ਼ਟ ਨੇ। Gurmat ਦੇ ਖਿਲਾਫ ਜਿਨ੍ਹਾਂ ਨੇ ਪ੍ਰਚਾਰ ਕੀਤਾ, ਪੈਸੇ ਖਰੇ ਗੋਲਕ ਦੇ ਲਏ ਸੰਗਤ ਦੇ, ਪ੍ਰਚਾਰ ਖੋਟਾ ਕਰਕੇ ਦਿੰਦੇ ਨੇ, ਦੁਸ਼ਟ ਨੇ। ਦੱਸੋ ਕਿਉਂ ਨਹੀਂ ਦੁਸ਼ਟ? ਦੱਸੋ ਕਿਉਂ ਨਹੀਂ ਦੁਸ਼ਟ? ਮੰਨਦੇ ਨੇ ਪ੍ਰਚਾਰ ਖੋਟਾ, ਫਿਰ ਵੀ ਕਰੀ ਜਾਂਦੇ ਨੇ। ਨਿੰਦਕ ਨੇ ਗੁਰੂ ਦੀ ਨਿੰਦਿਆ ਕਰੀ ਹੈ ਕਿ ਬੰਦੇ ਬਹਾਦਰ ਦਾ ਤਾਂ ਬਹਾਦਰ ਹੈ, ਉਹਨੇ ਰਾਜ ਚਲਾਇਆ। ਗੁਰੂ ਕਹਿੰਦਾ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ। ਬੰਦੇ ਬਹਾਦਰ ਨੇ ਰਾਜ ਦਿੱਤਾ ਸਾਨੂੰ ਲੈ ਕੇ। ਬੰਦਾ ਬਹਾਦਰ ਚੰਗਾ, ਗੁਰੂ ਨਹੀਂ ਚੰਗਾ।
ਬੰਦਾ ਬਹਾਦਰ Guru ਤੇ ਖਿਲਾਫ ਹੈ, Guru ਦਾ ਬਚਨ ਨਹੀਂ ਮੰਨਦਾ, ਉਹਦੇ ਖਿਲਾਫ ਹੁਕਮਨਾਮਾ ਜਿਹੜੇ ਉਹਦੇ ਨਾਲ ਖੜੇ ਨੇ, Guru ਦੋਖੀ ਨਹੀਂ ਤਾਂ ਹੋਰ ਕੀ ਨੇ ਉਹ। ਉਹ ਤਾਂ ਮਾਤਾ ਦਾ ਹੁਕਮਨਾਮਾ ਨਹੀਂ ਮੰਨਦਾ ਬੰਦਾ ਬਹਾਦਰ ਤਾਂ ਕਹਿੰਦਾ ਮੈਂ ਤੁਹਾਡਾ ਸਿੱਖ ਨਹੀਂ ਹੈਗਾ। ਉਹ ਤਾਂ ਉਹਦਾ ਉਹਦਾ ਲੈਟਰ ਪਿਆ, ਜਿਹੜਾ ਜਵਾਬ ਹੈ ਯੂਨੀਵਰਸਿਟੀ 'ਚ ਪਿਆ, ਉਹਦਾ ਰਿਕਾਰਡ 'ਚ ਪਿਆ। ਤਾਂ ਮੰਨਦਾ ਵੀ ਮੈਂ ਸਿੱਖ ਨਹੀਂ ਤੁਹਾਡਾ, ਮੈਂ ਕਦੇ ਸਿੱਖ ਹੋਇਆ ਹੀ ਨਹੀਂ। ਇਹਨਾਂ ਨੇ ਝੂਠ ਪ੍ਰਚਾਰ ਕੀਤਾ ਸਾਰਾ। ਉਹ ਤਾਂ ਪਿੰਜਰਾ ਲੈ ਕੇ ਉੱਡ ਜਾਂਦਾ, ਨੌਵੇਂ ਪਾਤਸ਼ਾਹ ਤੇ ਉੜੇ ਨਹੀਂ ਹੋਇਆ। ਉਹ ਤਾਂ ਉਹ ਕਰਦਾ, ਉਹ ਤਾਂ ਐਂ ਕਰਦਾ, ਉਹ ਤਾਂ ਹਨੇਰੀ ਚਲਾਤੀ। ਉਹਨੂੰ ਤੀਰ ਦੇ ਦਿੱਤੇ ਪੰਜ ਪੰਜ ਜਥੇਦਾਰਾਂ ਨੂੰ ਕੀ ਦਿੱਤਾ, ਪੰਜ ਪਿਆਰਿਆਂ ਨੂੰ ਕੀ ਦਿੱਤਾ? ਇਹ ਸਭ ਝੂਠ ਹੈ। ਕਿਹਨੇ ਪ੍ਰਚਾਰ ਕੀਤਾ? ਮੀਣਿਆਂ ਨੇ, ਤੀਰਵਲਿਆਂ ਨੇ, ਮਸੰਦਾਂ ਨੇ। ਰਣਜੀਤ ਸਿੰਘ ਖੜ ਗਿਆ ਵਿਚਾਲੇ, ਘੋੜਾ ਅਟਕ, ਦਰਿਆ ਇੱਦਾਂ ਇੱਧਰ ਅੱਧਾ ਇੱਧਰ ਰੁਕ ਗਿਆ। ਕਿਹਦੀ ਬੇਇੱਜ਼ਤੀ ਹੈ? ਦਸਮ ਪਾਤਸ਼ਾਹ ਦੀ। ਸਰਸਾ ਰੋੜ ਕੇ ਲੈ ਗਿਆ ਛੋਟਾ ਜਿਹਾ। ਨਿੰਦਿਆ ਨਹੀਂ ਹੈ, ਨਿੰਦਿਆ ਨਹੀਂ Guru ਦੀ, ਹੋਰ ਕੀ ਹੈ? ਸਾਕਤ ਨਿੰਦਕ ਦੁਸ਼ਟ, ਜਿਹੜਾ ਸਾਕਤ ਹੈ ਨਿੰਦਿਆ ਕਰਦਾ ਔਰ ਦੁਸ਼ਟ ਹੁੰਦਾ। ਇਹ ਸਾਰੇ ਸਾਕਤਾਂ ਦਾ, ਨਿੰਦਕਾਂ ਦਾ, ਦੁਸ਼ਟਾਂ ਦਾ ਪ੍ਰਚਾਰ ਸੀ। ਜੇ ਤੁਸੀਂ ਸੱਚ ਮੰਨੀ ਬੈਠੇ ਹੋ, ਜਿਹਨੂੰ ਸਿੱਖ ਸੱਚ ਮੰਨੀ ਬੈਠੇ ਨੇ, ਸਾਕਤਾਂ ਦਾ, ਨਿੰਦਕਾਂ ਦਾ, ਦੁਸ਼ਟਾਂ ਦਾ ਪ੍ਰਚਾਰ ਹੈ ਉਹ ਕੀਤਾ ਹੋਇਆ ਸਾਰਾ। ਆਹ ਜਿਹੜਾ ਹੈਗਾ ਕਬੀਰ ਦੀ ਮੈਂ ਅਰਥ ਆ ਰਿਹਾ, ਇਹ ਅਸਲ ਬਾਣੀ ਹੈ, Gurbani ਹੈ ਇਹ। ਐਂ ਕਹਿੰਦਾ ਕਬੀਰ, ਦੁਆਏ ਵਾਰ ਕੋਟ ਔਰ ਤੇ ਵਾਰ ਖਾਈ, ਖਾਈ ਚ ਡਿੱਗਿਆ ਹੋਇਆ ਮੈਂ ਵੀ। ਕਬੀਰ ਖੁਦ ਖਾਈ ਵਿੱਚ ਪਿਆ ਸੀ, ਮਾਲਾ ਫੇਰਦਾ ਸੀ, ਖਾਈ ਚੋਂ ਨਿਕਲ ਨਹੀਂ ਹੁੰਦਾ ਸੀ। ਆਪਣੀ ਗੱਲ ਕਰ ਰਿਹਾ ਕਬੀਰ। ਜੋ ਕੀ ਭੂਸੀ ਖਾਊਂ ਤਾਂ ਮਨਜ਼ੂਰ ਕਰ ਲਿਆ, ਰਾਮ ਨਾ ਛੋਡੂ, ਰਾਮ ਦੀ ਭਗਤੀ ਨਹੀਂ ਛੱਡਦਾ, ਚਾਹੇ ਜੌਂ ਦਾ ਛਾਣ ਬੂਰਾ ਹੀ ਮਿਲੇ ਖਾਣ ਨੂੰ। ਉਹ ਤਾਂ ਪਰਮੇਸ਼ਰ ਤੇ ਛੱਡਤੀ ਗੱਲ। ਘਰਦਿਆਂ ਦਾ ਫਿਕਰ ਛੱਡਤਾ, ਸਰੀਰ ਦਾ ਫਿਕਰ ਛੱਡਤਾ, ਪਰ ਗਾਹਾਂ ਰਾਹ ਹੈ ਨਹੀਂ, ਮਾਲਾ ਨਾਲ ਨਹੀਂ ਗੱਲ ਬਣਦੀ। ਉਹ ਨਾਲ ਦੇ ਖਾਈ ਚ ਡਿੱਗੇ ਬੈਠੇ ਨੇ ਸਾਰੇ। ਉਹ ਕਹਿੰਦਾ ਮੈਨੂੰ ਖਾਈ ਚੋਂ ਬਾਹਰ ਕੱਢੋ ਹੁਣ। ਉਹ ਕਹਿੰਦੇ ਵੀ ਸਾਡੇ ਕੋਲ ਤਾਂ ਇੱਥੇ ਰਿੱਧੀਆਂ ਸਿੱਧੀਆਂ। ਉਹ ਕਹਿੰਦਾ ਰਿੱਧੀਆਂ ਸਿੱਧੀਆਂ ਤਾਂ ਪਹਿਲਾਂ ਤੁਸੀਂ ਛਡਾਈਆਂ ਨੇ, ਮਾਇਆ ਮਾਇਆ ਦਾ ਤਿਆਗ ਕਰੋ। ਰਿੱਧੀ ਸਿੱਧੀ ਮਾਇਆ ਹੀ ਹੈ ਫਿਰ। ਰਿੱਧੀ ਸਿੱਧੀ ਦਾ ਪ੍ਰਚਾਰ ਨਿਹੰਗ ਸਿੰਘ ਬੜਾ ਕਰਦੇ ਨੇ, ਕਰਦੇ ਨੇ ਨਾ, ਫਿਰ ਉਹ ਤਾਂ ਮਾਇਆ ਹੈ ਫਿਰ।
ਜਾ ਕੀ ਰਿੱਧ ਸਿੱਧ ਅਵਰਾ ਸਾਧ, ਉਹਦਾ ਸਵਾਦ ਹੋਰ ਹੈ। ਰਿੱਧੀ ਸਿੱਧਾਂ ਪ੍ਰਚਾਰ ਨਹੀਂ ਕਰਦੇ, ਬੰਦੇ ਬਾਦਲ ਦੇ ਚੇਲੇ ਨੇ ਸਾਰੇ। ਇਹ ਇਹ ਮਲੇਸ਼ Khalsa, ਇਹਨੂੰ ਮਲੇਸ਼ Khalsa ਕਹਿੰਦੇ। ਰਿੱਧੀ ਸਿੱਧੀ ਵਾਲਾ Khalsa ਮਲੇਸ਼ Khalsa. ਰਿੱਧ ਸਿੱਧ ਨਾਮ ਹੈ ਕੀ ਦਾਸੀ, ਨਾਮ ਦੀ ਦਾਸੀ ਹੈ ਰਿੱਧ ਸਿੱਧ। ਤੁਸੀਂ ਉਹਦੇ ਪਿੱਛੇ ਭੱਜੇ ਫਿਰਦੇ ਹੋ, ਉਡੀਕਦੇ ਹੋ ਵੀ ਬੜੂ। ਉਹ ਨਾਮ ਲੈ ਲਓ, ਦਾਸੀ ਹੈ ਫਿਰ ਉਹ ਰਿੱਧ ਸਿੱਧ। ਨਾਮ ਵਿਸਰਿਆ ਹੋਇਆ। ਰਿੱਧ ਸਿੱਧ ਦੀ ਲੋੜ ਪਹਿਲਾਂ, ਨਾਮ ਦੀ ਹੈ ਨਹੀਂ। ਨਾਮ ਤੋਂ ਬਿਨਾਂ ਰਿੱਧ ਸਿੱਧ ਮਿਲ ਜਵੇ, ਵਾਹ ਬਈ ਵਾਹ। Guru ਦੀ ਲੋੜ ਨਹੀਂ ਹੈ, ਨਾਮ ਦੀ ਲੋੜ ਨਹੀਂ। ਫਿਰ ਸਾਚੇ ਨਾਮ ਕੀ ਲਾਗੈ ਭੂਖ, ਭੁੱਖ ਲੱਗੀ ਹੋ ਨਹੀਂ ਹੈ। ਉਤ ਭੁੱਖਾ ਚਾਹੇ ਖਾਏ ਚੱਲੀਏ ਦੁੱਖ, ਉਹ ਭੁੱਖ ਨੇ ਦੁੱਖ ਖਾਣੇ ਤੇ ਦੁੱਖ ਕਿਵੇਂ ਚਲੇ ਜਾਣਾ, ਭੁੱਖ ਤਾਂ ਲੱਗੀ ਹੋਈ ਨਹੀਂ। ਬੜਾ ਸ਼ਾਰਟਕਟ ਰਸਤਾ ਪੜ ਲਿਆ, ਸ਼ਾਰਟਕਟ ਰਸਤਾ ਵੀ ਬਣ ਪਾ ਲੋ, ਰਿੱਧ ਸਿੱਧ ਆਉਂਦੀ ਹੈ, ਅਗਰਾਈ ਕਰ ਲੋ, ਚੱਲ ਛੁੱਟੀ ਪ੍ਰਪੰਚ। ਸ਼ਾਰਟਕਟ ਰਸਤਾ ਇਹ ਨਰਕ ਦਾ ਹੀ ਰਸਤਾ, ਹੋਰ ਕੁਝ ਨਹੀਂ ਹੈ ਇਹ 'ਚ। ਉਹਦਾ ਇਹ ਹਿੰਦੂ ਵੀ ਕਰਦੇ ਤੇ ਇਹ ਤਾਂ ਸਾਰੀ ਕਰਦੇ ਨੇ। ਫਿਰ ਬੰਦਾ ਬਹਾਦਰ ਵੀ ਇਹੀ ਸੀ, ਉੱਥੇ ਪਖੰਡ ਕਰੀ ਬੈਠਾ। ਹਜ਼ੂਰ ਸਾਹਿਬ ਹੋਰ ਕੀ ਸੀ, ਕਰਾਮਾਤਾਂ ਦਿਖਾਉਂਦਾ। ਉਹਦੇ ਦਿੱਤਾ ਨਾਮ ਹੈ ਕਿ ਦਾਸੀ ਹੈ, ਨਾਮ ਹੋਵੇ ਆਪੇ ਤੁਰੀ ਫਿਰੂ। ਭਗਤਾਂ ਦੀ ਕਾਰ ਕਮਾਉਣ ਵਾਲੀ ਹੈ ਮਾਇਆ। ਉਹ ਭਗਤ ਤਾਂ ਬਣੋ ਤੁਸੀਂ, ਕਾਰ ਆਪੇ ਕਮਾਊਗੀ। ਭਗਤ ਬਣੇ ਨਹੀਂ, ਮਾਇਆ ਥੋੜੀ ਕਾਰ ਕਮਾਵੇ। ਕਿਉਂ? ਤਿਆਗ ਦਈ ਚਰਨੀ ਆ ਪਈ, ਜਿਹਨੇ ਤਿਆਗੀ ਹੈ ਨਾ ਮਨੋਂ ਮਾਇਆ, ਉਹਦੇ ਚਰਨਾਂ ਨੂੰ ਆਈ ਹੈ। ਉਹ ਤਿਆਗ ਕਰੋ ਜੇ ਚਰਨਾਂ ਨੂੰ ਚਾਹੁੰਦੇ ਆਵੇ। ਤਿਆਗ ਦਾ ਇਮਤਿਹਾਨ ਜਾ ਲੈਂਦਾ ਨਾ, ਉਹਦਾ ਬੜਾ ਕੈੜਾ ਕੈੜਾ ਇਮਤਿਹਾਨ ਲੈਂਦਾ ਤਿਆਗ ਦਾ। ਛੇਦੇ ਕੇ ਨਹੀਂ ਮੰਨਦਾ ਉਹ ਵੀ ਤਿਆਗ ਦੀ ਕਿਸੇ ਕਰਾ ਆਂਦਾ। ਇੱਕੋ ਕਿਹੜਾ ਮਿਲਦਾ ਤਾ ਬਾਬਾ ਚੇਤ ਸਿੰਘ ਕਹਿੰਦਾ ਸਾਨੂੰ ਗਰੀਬੀ ਸੀ ਦਲ ਚ, ਇੱਕ ਕਛਹਿਰਾ ਮਿਲਦਾ ਸੀ, ਉਸੇ ਨੂੰ ਇਸ਼ਨਾਨ ਕਰਕੇ ਚਾਦਰ ਹੁੰਦੀ ਸੀ ਇੱਕ, ਅੱਧਾ ਨਿਚੋੜ ਲੈਣਾ, ਅੱਧਾ ਦੂਏ ਪੈਰ 'ਚ ਪਾ ਕੇ ਦੂਆ ਨਿਚੋੜ ਲੈਣਾ, ਗਿੱਲੇ ਨਾਲੇ ਰਗੜਾ ਲਾਉਣ ਬਹਿ ਜਾਣਾ, ਆਪੇ ਸੁੱਕ ਜੂ। ਸਿਆਲ 'ਚ ਸੁੱਕਦਾ ਹੀ ਨਹੀਂ ਸੀ ਹੁੰਦਾ। ਉਹ ਸੀ ਤਿਆਗ, ਉੱਥੇ ਦੇ ਲੰਘੇ ਸੀ ਉਹ। ਬਾਅਦ 'ਚ ਉਹਨਾਂ ਨੇ ਮਾਇਆ ਦੀ ਪਰਵਾਹ ਨਹੀਂ ਕੀਤੀ, ਝਾਕਦੇ ਨਹੀਂ ਸੀ ਮਾਇਆ ਵੱਲ, ਆਈ ਗਈ, ਕੁਛ ਵੀ ਪਰਵਾਹ ਨਹੀਂ ਸੀ ਕਰਦੇ। ਉਹਨਾਂ ਨੇ ਕਮਾਈ ਕੀਤੀ ਸੀ, ਕਮਾਈ। ਮੈਂ ਤਾਂ ਥੋੜੀ ਸੇਵ ਕਮਾਈ ਹੈ, ਜਾਇਦਾਦ ਚ ਇਸੇ ਤੋਂ ਸੁਣੀ ਪਹਿਲਾਂ। ਮੈਂ ਅਨਪੜ੍ਹ ਆਦਮੀ ਸੀ, ਬਸ ਚੱਚੇ ਨੂੰ ਲਾਮ ਤੱਤਾ ਸਿੰਘ ਇੰਨਾ ਹੀ ਲਿਖਣ ਜਾਣਦਾ ਸੀ, ਸਾਈਨ ਕਰਨ, ਹੋਰ ਕੁਛ ਨਹੀਂ ਸੀ ਪਤਾ। ਗੁਟਕਾ ਜ਼ਰੂਰ ਪੜ੍ਹ ਲੈਂਦੇ ਸੀ। ਕਮਾਈ ਸੀ, ਝੰਡੇ ਹੋਏ ਸੀ, ਕਮਾਈ ਵਾਲਿਆਂ ਦੇ ਝੰਡੇ ਹੋਏ ਸੀ, ਕਮਾਈ ਸੀ, ਮੰਨਿਆ ਹੋਇਆ ਸੀ। ਮੰਨੇ ਕੀ ਗਤ ਕਹੀ ਨਾ ਜਾਏ। ਉਹ ਸੰਗਤ ਕਰੇ ਤੇ ਪਤਾ ਲੱਗਦਾ। ਸੰਗਤ ਵਿੱਚੋਂ ਘੜੇ ਜਾਂਦੇ ਨੇ, ਫਿਰ ਘੜ ਹੁੰਦਾ ਸੰਗਤ ਵਿੱਚੇ। ਤੇ ਤੇ ਘੜੀਐ ਸੁਰਤ ਮਤ ਮਨ ਬੁੱਧ, ਤੇ ਤੇ ਘੜੀਐ ਸੁਰਾਂ ਸਿੱਧਾਂ ਕੀ ਸੁੱਧ। ਉਹ ਕਿੱਡਾ ਦੇਵਤਾ ਹੋਵੇ, ਕਿੱਡਾ ਸਿੱਧ ਹੋਵੇ, ਤੇ ਘੜਿਆ ਜਾਂਦਾ ਸੰਗਤ ਚ ਆ ਕੇ, ਫਿਰ ਗੁਰਮੁਖ ਬਣਦਾ। ਗੁਰਮੁਖ ਦੀ ਅਵਸਥਾ ਇਹਨਾਂ ਸਾਰਿਆਂ ਨਾਲੋਂ ਉੱਚੀ ਹੈ। ਸਿੱਧਾਂ ਨਾਲੋਂ, ਜੋਗੀਆਂ ਨਾਲੋਂ, ਸਾਰਿਆਂ ਨਾਲੋਂ, ਦੇਵਤਿਆਂ ਨਾਲੋਂ ਉੱਚੀ ਅਵਸਥਾ ਹੈ ਗੁਰਮੁਖ ਦੀ ਅਵਸਥਾ ਉੱਚੀ ਹੈ, ਉੱਥੇ ਆ ਕੇ ਬਣਦਾ। ਇਹ ਖਾਈ ਚੋਂ ਬਾਹਰ ਨਿਕਲਣਾ ਬਹੁਤ ਔਖਾ ਹੈ। ਇਹ ਖਾਈ 'ਚ ਪਏ ਨੇ ਸਾਰੇ ਧਰਮ ਡਿੱਗੇ ਹੋਏ। ਇਹ ਜੋ ਫਿਰ ਭਗਤ ਬਾਹਰ ਨਿਕਲੇ ਨੇ, ਇਹ ਜੋ ਗੁਰਮੁਖ ਬਾਹਰ ਨਿਕਲਿਆ, ਫਿਰ ਉਹ ਗੁਰਮੁਖਾਂ ਨੂੰ ਖੋਜਦਾ ਖੋਜਦਾ Guru Nanak ਕਹਿੰਦਾ, ਸਿੱਧ ਜਾਂ ਜੋਗੀ ਪੁੱਛਦੇ ਨੇ ਵੀ ਤੁਸੀਂ ਬਾਹਰ ਘਰ ਕਿਉਂ ਛੱਡਿਆ? ਤੁਸੀਂ ਕਹਿੰਦੇ ਹੋ ਘਰ ਛੱਡਣ ਨਾਲ ਕਿਹੜਾ ਮਿਲ ਜਾਂਦਾ ਕੁਛ? ਉਹ ਕਹਿੰਦਾ ਮੈਨੂੰ ਤਾਂ ਮਿਲ ਗਿਆ ਘਰੇ, ਜੋ ਮੈਂ ਪਾਇਆ ਸੀ ਉਹ ਤਾਂ ਘਰੇ ਪਾ ਲਿਆ ਸੀ, ਮੈਂ ਤਾਂ ਹੁਣ ਗੁਰਮੁਖ ਟੋਲਦਾ, ਗੁਰਮੁਖ ਖੋਜਤ ਭਏ ਉਦਾਸੀ। ਦਰਸ਼ਨ ਕੇ ਤਈ ਭੇਖ, ਮੈਂ ਗੁਰਮੁਖਾਂ ਦਾ ਦਰਸ਼ਨ ਕਰਨ ਵਾਸਤੇ ਭੇਖ ਹੋਣਾ ਹੈ ਕਿ ਗੁਰਮੁਖ ਗੱਲ ਨਹੀਂ ਕਰਦੇ ਕਿਸੇ ਨਾਲ ਜਿੰਨਾ ਚਿਰ ਉਹਨਾਂ ਤੇ ਧਰਮ ਦਾ ਕੋਈ ਠੱਪਾ ਨਾ ਲੱਗਿਆ ਹੋਵੇ। ਆਪਣਾ ਟਾਈਮ ਨਹੀਂ ਵੇਸਟ ਕਰਦੇ ਸੀ। ਗੁਰਮੁਖ Sikhi ਤਾਂ Sikhi ਤਾਂ ਹੈ ਨਹੀਂ ਸੀ, ਗੁਰਮੁਖ ਤਾਂ ਸੰਤੇ ਤੇ ਸੰਤਾਂ ਚੋਂ ਲੱਭਦੇ ਸੀ। ਉਹ ਭੇਖ ਉਹਨਾਂ ਵਾਲਾ ਹੀ ਹੁੰਦਾ ਸੀ, ਉਦਾਸੀਆਂ ਵਾਲਾ। ਫਿਰ ਸੰਤ ਸੰਤ ਦੇ ਭੇਖ ਬਿਨਾਂ ਗੱਲ ਨਹੀਂ ਸੀ ਕਰਦਾ। ਉਹ ਕਹਿੰਦਾ ਇਹਨੂੰ ਕੀ ਪਤਾ, ਇਹਨਾਂ ਕਾਹਨੂੰ ਮਗਜ ਮਾਰਨਾ, ਉਹਨੂੰ ਮਾਲਾ ਦੇ ਦਿੰਦੀ ਵੀ ਮਾਲਾ ਫੇਰਿਆ ਕਰ। ਮਾਲਾ ਫੇਰਨਾ ਮਜ਼ਾਕ ਹੈ ਇੱਕ ਕਰਨਾ। ਹੁਣ ਅਸੀਂ ਮਾਲਾ ਨੂੰ ਭਗਤੀ ਬਣਾ ਲਿਆ। ਉਹ ਮਾਲਾ ਦਾ ਮਜ਼ਾਕ ਹੈ, ਭਗਤੀ ਨਹੀਂ ਹੈ ਇਹ। ਮੂਰਖ ਨੂੰ ਮਾਲਾ ਦੇ ਦੀ ਹੈ ਫੇਰੀ ਜਾ। ਅਮੂਰਖ ਰਹਿੰਦਾ ਸਾਰੀ ਜ਼ਿੰਦਗੀ ਮਾਲਾ ਫੇਰਨ ਵਾਲਾ, Gurbani ਦੀ ਸਮਝ ਨਹੀਂ ਆਉਂਦੀ ਉਹਨੂੰ। ਭਰਮ ਹੋ ਜਾਂਦਾ ਵੀ ਮੈਂ ਭਗਤੀ ਕਰਦਾ, ਭਰਮ ਹੋ ਗਿਆ ਵੀ ਮੈਂ ਭਗਤੀ ਕਰਦਾ। ਭਰਮ ਮੂਰਖਾਂ ਨੂੰ ਹੁੰਦਾ, ਭਰਮ ਹੋਰ ਕਿਹਨੂੰ ਹੁੰਦਾ? ਪੱਲਿਓਂ ਕੁਝ ਵੀ ਨਹੀਂ ਨਿਕਲਦਾ। ਮੂਰਖ ਨੂੰ ਕਰੰਸੀ ਦੇਤੀ ਜਾਲੀ, ਵੀ ਲੈ ਚਲਾ ਜਾ, ਲੋੜ ਪੈਣ ਤੇ ਭਾਈ ਬਾਹਰ ਪ੍ਰਦੇਸ਼ ਜਾਣਾ ਤਾਂ ਖਰਚ ਲਈ। ਜਾਂ ਉਹਨੇ ਕੱਢ ਕੇ ਦਿੱਤਾ ਨੋਟ, ਉਹ ਕਹਿੰਦਾ ਤਾਂ ਜਾਲੀ ਹੈ, ਕਿੱਥੋਂ ਲਿਆ? ਸੌਦਾ ਤਾਂ ਮਿਲਿਆ ਨਹੀਂ, ਜਾ ਕੇ ਜੇਲ੍ਹ ਠੋਕਤਾ ਅਗਲੇ ਨੇ। ਇਹ ਜਿਹੜੀ ਜਾਲੀ ਕਰੰਸੀ ਹੈ ਨਾ ਤੁਹਾਡੇ ਕੋਲ ਧਰਮ ਦੀ, ਅੱਗੇ ਜੇਲ੍ਹ ਠੋਕ ਦਿੰਦੇ ਨੇ ਫੜ ਕੇ। ਗਲ ਸੰਗਲ ਘੱਤ ਚਲਾਇਆ, ਵੱਡਾ ਹੋਇਆ ਦੁਨੀਦਾਰ, ਦੁਨੀਆ ਦੇ ਵਿੱਚ ਤਾਂ ਬੜਾ ਸੰਤ ਹੈ, ਬੜੀ ਇੱਜ਼ਤ ਹੈ, ਪਰ ਉਹਦੀ ਜਿਹੜੀ ਭਗਤੀ ਹੈ ਦਰਗਾਹ 'ਚ ਰੱਦ ਹੋ ਗਈ। ਦਰਗਾਹ 'ਚ ਮਨਜ਼ੂਰ ਨਹੀਂ ਉਹ ਭਗਤੀ ਹੈ, ਉਹਦੀ ਭਗਤੀ ਪ੍ਰਵਾਨ ਨਹੀਂ ਹੈ। ਪੰਚ ਪ੍ਰਵਾਨ, ਉਹ ਪੰਚ ਸੰਤ ਤਾਂ ਬਣ ਗਿਆ, ਪਰ ਦਰਗਾਹ 'ਚ ਉਹਨੂੰ ਸੰਤ ਨਹੀਂ ਮੰਨਦੇ, ਪ੍ਰਵਾਨ ਨਹੀਂ ਹੈ ਦਰਗਾਹ ਦੇ ਵਿੱਚ। ਇੱਥੇ ਲੋਕਾਂ 'ਚ ਪ੍ਰਵਾਨ ਹੈ, ਲੋਕਾਂ ਦੇ ਵਿੱਚ ਤਾਂ ਸੰਤ ਹੈ, ਦੁਨੀਆ ਸੰਤ ਮੰਨਦੀ ਹੈ, ਵੱਡਾ ਮੰਨਦੀ ਹੈ, ਦਰਗਾਹ 'ਚ ਪ੍ਰਵਾਨ ਨਹੀਂ ਹੈ। ਦਰਗਾਹ ਵਾਲਿਆਂ ਨੇ ਮੋਹਰ ਨਹੀਂ ਲਾਈ ਸੰਤ, ਉਹਦੇ 'ਚ ਗਲ ਸੰਗਲ ਘੱਤ ਚਲਾਇਆ। ਫਿਰ ਉਹ ਸਾਰੇ ਹੀ ਆ ਗਏ, ਰਾੜੇ ਵਾਲਾ ਵੀ ਵਿੱਚ ਆ ਗਿਆ, ਕਰੇਨ ਵਾਲਾ ਵੀ ਵਿੱਚ ਆ ਗਿਆ, ਕੋਈ ਵੀ ਨਹੀਂ ਜਿਹੜਾ ਨਹੀਂ ਹੈ। ਜੇ ਹੁੰਦਾ ਕੋਈ, ਉਹ Gurmat ਦਾ ਵਿਆਖਿਆ ਕਰਕੇ ਦੱਸਦਾ ਤੁਹਾਨੂੰ ਵੀ ਗੱਲ ਆ ਹੈ। ਜੇ ਆਪ ਨੂੰ ਪਤਾ ਸੀ ਤਾਂ ਹੀ ਵਿਆਖਿਆ ਕਰਦਾ, ਜੇ ਆਪ ਨੂੰ ਨਹੀਂ ਪਤਾ ਵਿਆਖਿਆ ਕਿਵੇਂ ਕਰ ਦੂ?